ਪਹਿਲਗਾਮ ਹ.ਮ.ਲੇ ਨੂੰ ਲੈ ਕੇ ਮਜੀਠਾ ਹਲਕੇ ਵਿੱਚ ਕਾਂਗਰਸ ਵੱਲੋਂ candlemarch ਕੱਢਿਆ ਗਿਆ। ਇਸ ਮੌਕੇ ਹਲਕਾ ਮਜੀਠਾ ਦੇ ਕਾਂਗਰਸ ਦੇ ਇੰਚਾਰਜ ਅਤੇ ਅੰਮ੍ਰਿਤਸਰ ਦਿਹਾਤੀ ਦੇ ਸਾਬਕਾ ਪ੍ਰਧਾਨ Bhagwant Pal Singh Sachar ਨੇ ਕਿਹਾ ਕਿ ਹਮਲੇ ਨੂੰ ਲੈ ਕੇ ਪੂਰਾ ਦੇਸ਼ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਹੈ ਤੇ ਉਹ ਜੋ ਵੀ ਫੈਸਲਾ ਲੈਣਗੇ, ਅਸੀਂ ਉਸ ਦਾ ਸਵਾਗਤ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਵਿਧਾਨ ਸਭਾ ਹਲਕਾ ਮਜੀਠਾ ਦਾ ਚਵਿੰਡਾ ਦੇਵੀ ਪਿੰਡ ਹੈ, ਬਹੁਤ ਇਤਿਹਾਸਕ ਪਿੰਡ ਹੈ ਔਰ ਅਸੀਂ ਇਹਨੂੰ ਬਾਈਵਾਸ ਕਹਿੰਦੇ ਹਾਂ। ਇਹਦੇ ਆਲੇ ਦੁਆਲੇ ਬਹੁਤ ਸਾਰੇ ਸਾਡੇ ਪਿੰਡ ਨੇ। ਧਾਰਮਿਕ ਪੱਖ ਤੋਂ ਵੀ ਇਹ ਮਾਤਾ ਚਵਿੰਡਾ ਜੀ ਦੇ ਨਾਂ ਨਾਮ ਜਾਣਿਆ ਜਾਂਦਾ ਹੈ। ਅਸੀਂ ਚਵਿੰਡਾ ਦੇਵੀ ਦੇ ਬੱਸ ਸਟੈਂਡ ਤੋਂ ਲੈ ਕੇ ਤੇ ਜਿਹੜਾ ਮੰਦਿਰ ਹੈ ਸਾਡਾ, ਅਸੀਂ ਉੱਥੋਂ ਤੱਕ ਬਾਜ਼ਾਰ ਦੇ ਵਿੱਚੋਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ candlemarch ਕੀਤਾ ਗਿਆ, ਜਿਹੜਾ ਕਿ ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਉਹਨਾਂ ਨੇ ਗੋਲੀਆਂ ਚਲਾ ਕੇ ਸਾਡੇ ਭਰਾਵਾਂ ਨੂੰ ਸ਼ਹੀਦ ਕੀਤਾ ਸੀ। ਅਸੀਂ ਉਸ ਰੋਸ ਵਜੋਂ ਉਹਨਾਂ ਨੂੰ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਉਂਦੇ ਹੋਏ ਅਸੀਂ ਬਾਜ਼ਾਰ ਵਿੱਚ ਗਏ ਸਾਂ ਤੇ ਨਾਲ ਅਸੀਂ ਉਹਨਾਂ ਜਿਹੜੇ ਮ੍ਰਿਤਕ ਸਨ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ।
ਅ, ਸੱਚਰ ਸਾਹਿਬ, ਸਮਝਦੇ ਕਿ ਸਿਕਿਉਰਿਟੀ ਲੈਪਸ ਹੋਇਆ ਕਿਸੇ ਜਗ੍ਹਾ ਤੇ?
ਕਿਤੇ ਨਾ ਕਿਤੇ ਤਾਂ ਊਣਤਾਈ ਜ਼ਰੂਰ ਰਹੀ ਹੈ, ਇਹ ਏਜੰਸੀਆਂ ਦੀ ਨਾਕਾਮੀ ਰਹੀ ਹੈ, ਕਿਉਂਕਿ ਐਡਾ ਵੱਡਾ ਹਥਿਆਰ ਤੇ ਗੋਲੀ ਸਿੱਕਾ ਆਉਣਾ ਤੇ ਉਹਨਾਂ ਨੂੰ ਪੁੱਛ ਕੇ, ਉਹਨਾਂ ਦੇ ਨਾਂ ਪੁੱਛ ਕੇ, ਜਾਤ ਪੁੱਛ ਕੇ ਫਿਰ ਮਾਰਨਾ, ਇਹ ਬਹੁਤ ਹੀ ਕਾਇਰਾਨਾ ਹਮਲਾ ਸੀ।
ਅ, ਕਾਂਗਰਸ ਨੇ ਜਿਸ ਤਰ੍ਹਾਂ ਬੀਜੇਪੀ ਦਾ ਸਾਥ ਦਿੱਤਾ ਜਾਂ ਮੌਜੂਦਾ ਸਰਕਾਰ ਦਾ ਸਾਥ ਦਿੱਤਾ, ਸਮਝਦੇ ਹੋ ਕਿ ਜੇਕਰ ਕਾਂਗਰਸ ਦੀ ਗਵਰਨਮੈਂਟ ਹੁੰਦੀ ਤੇ ਬੀਜੇਪੀ ਇਦਾਂ ਦਾ ਸਾਥ ਦਿੰਦੀ?
ਅੱਜ ਮਸਲਾ ਭਾਜਪਾ ਜਾਂ ਕਾਂਗਰਸ ਦਾ ਨਹੀਂ, ਅੱਜ ਮਸਲਾ ਦੇਸ਼ ਦੀ ਇੱਜ਼ਤ ਤੇ ਆਬਰੂ ਦਾ ਹੈ ਕਿ ਕਿਵੇਂ ਗੁਆਂਢੀ ਮੁਲਕ ਨੇ ਸਾਡੇ ਤੇ ਹਮਲਾ ਕੀਤਾ ਹੈ। ਮੈਂ ਇੱਥੇ ਭਾਜਪਾ ਦੀ ਜਾਂ ਨਿਖੇਧੀ ਨਹੀਂ ਕਰਨਾ ਚਾਹੁੰਦਾ, ਨਾ ਹੀ ਮੈਂ ਕਾਂਗਰਸ ਦੀ ਵਡਿਆਈ ਕਰਨੀ ਚਾਹੁੰਦਾ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸ਼ਰੀਕ ਹੋਏ ਹਾਂ। ਪਰ ਮੈਂ ਫਿਰ ਵੀ ਇਹ ਗੱਲ ਕਹਿਣਾ ਕਿ ਜਿਵੇਂ ਸਾਰੀਆਂ ਹੀ ਰਾਜਸੀ ਵਿਰੋਧੀ ਪਾਰਟੀਆਂ ਨੇ, ਖਾਸ ਤੌਰ ਤੇ ਸਾਡੇ ਮਹਿਬੂਬ ਨੇਤਾ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਇਹ ਸੁਨੇਹਾ ਦੇਣ ਦਾ ਯਤਨ ਕੀਤਾ ਹੈ ਕਿ ਅਸੀਂ ਇਸ ਮਸਲੇ ਦੇ ਉੱਤੇ ਇੱਕ ਝੰਡੇ ਥੱਲੇ ਇਕੱਤਰ ਹਾਂ।
ਜਿਸ ਤਰ੍ਹਾਂ ਸਿੰਧੀਆਂ ਤੋੜਨ ਦੀ ਵੀ ਗੱਲ ਕੀਤੀ ਜਾ ਰਹੀ, ਲੱਗਦਾ ਕਿ ਪਾਣੀ ਰੁਕੇ ਰੁਕ ਪਾਏਗਾ ਉਹ ਤਾਂ ਜੇਕਰ ਅ, ਜੇਕਰ ਜਿਹੜੀ ਗੱਲ ਕਹਿ ਰਹੇ ਨੇ?
ਜੋ ਹਾਲਾਤ ਨੇ, ਜੋ ਹਿੰਦੁਸਤਾਨੀਆਂ ਦੇ ਮਨ ਵਿੱਚ ਗੁੱਸਾ ਹੈ, ਜੋ ਸਾਡੀਆਂ ਫੋਰਸਸ ਦੇ ਮਨ ਵਿੱਚ ਗੁੱਸਾ ਹੈ, ਇਹ ਕੁਝ ਵੀ ਹੋ ਸਕਦਾ ਹੈ, ਕਿਉਂਕਿ ਅਸੀਂ ਹੁਣ ਚੁੱਪ ਰਹਿਣ ਵਾਲੇ ਤੇ ਨਹੀਂ।
ਲੇਕਿਨ ਪਾਕਿਸਤਾਨ ਜਿੱਦਾਂ ਬੱਬਰ ਧਮਕੀਆਂ ਦੇ ਰਿਹਾ ਜੀ ਕਿ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਨੇ ਪਿਛਲੇ ਇਤਿਹਾਸ ਤੋਂ ਵੇਖਿਆ ਨਹੀਂ ਕਿਹੜੀਆਂ ਜੰਗਾਂ ਅਸੀਂ ਇਹਨਾਂ ਨੇ ਅਜੇ ਤੱਕ ਲੜੀਆਂ ਨੇ? ਇਹਨਾਂ ਨੂੰ ਹਮੇਸ਼ਾ ਹੀ ਮੂੰਹ ਦੀ ਖਾਣੀ ਪਈ। ਔਰ ਅਸੀਂ ਤਿਆਰ ਹਾਂ, ਸਾਡੇ ਕੋਲ ਜੋ ਨਵੀਂ ਟੈਕਨੀਕਸ ਨੇ, ਨਵੇਂ ਸਾਡੇ ਕੋਲ ਹਥਿਆਰ ਨੇ, ਇਹਨਾਂ ਨੇ ਸਾਡੇ ਕੋਲ ਅੱਧੇ ਘੰਟੇ ਦੇ ਵਿੱਚ ਨਹੀਂ ਲੱਭਣਾ ਪਾਕਿਸਤਾਨ ਨੇ।